ਜਿਹੜੀਆਂ ਸ਼ਹਾਦਤਾਂ ਨੂੰ ਅਸੀਂ ਭੁੱਲ ਨਹੀਂ ਨਾ ਸਕਦੇ, ਉਹ ਸ਼ਹਾਦਤਾਂ ਨੂੰ ਦਿਲ ਔਰ ਦਿਮਾਗ 'ਚ ਯਾਦ ਰੱਖਣਾ ਇੰਨਾ ਕੁ ਜ਼ਰੂਰੀ ਹੈ। ਗੁਰੂ ਸਾਹਿਬ ਹੀ ਕਰਾ ਰਹੇ, ਸਾਡਾ ਕੋਈ ਉਪਰਾਲਾ ਨਹੀਂ ਜੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਸਾਡਾ ਉਪਰਾਲਾ ਹੈ, it is all with God's grace. ਔਰ ਸਿੱਖ ਧਰਮ ਸ਼ਹਾਦਤਾਂ ਹੀ ਸ਼ਹਾਦਤਾਂ, ਔਰ ਸ਼ਹਾਦਤਾਂ ਦੇ ਨਾਲ ਹੀ ਸਿੱਖ ਧਰਮ ਜਿਹੜਾ ਵਾ ਐਸਟੈਬਲਿਸ਼ ਹੋਇਆ। ਬੱਚੇ ਤੇ ਰੀਲਾਂ ਦੇ ਵਿੱਚ ਹੀ ਰਹਿ ਗਏ ਨਾ, ਔਰ ਫੇਸਬੁੱਕ ਇਹ ਤੋਂ ਕੱਢਣ ਵਾਸਤੇ ਬੱਚਿਆਂ ਨੂੰ ਸ਼ਹਾਦਤਾਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਹਨਾਂ ਨੂੰ ਅਸੀਂ ਯਾਦ ਕਰਕੇ ਸਾਰੇ ਜਾਣੇ ਗੁਰਬਾਣੀ ਦਾ ਪਾਠ ਪੜ੍ਹ ਰਹੇ ਹਾਂ।
ਬੋਲੇ ਸੋ ਨਿਹਾਲ।
ਇਹ ਸ਼ਹੀਦੀਆਂ ਸਾਹਿਬਜ਼ਾਦਿਆਂ ਦੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀਆਂ, ਇਹ ਲਾਸਾਨੀ ਸ਼ਹੀਦੀਆਂ ਨੂੰ ਬਿਆਨ ਕਰਨਾ ਵੀ ਬਹੁਤ ਔਖਾ ਹੈ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਿਤ ਕਈ ਹਜ਼ਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੇ ਵਿੱਚ ਪੋਹ ਦੇ ਮਹੀਨੇ ਨੂੰ ਸ਼ਹੀਦੀ ਮਹੀਨੇ ਵਜੋਂ ਜਾਣਿਆ ਜਾਂਦਾ ਹੈ। ਇਸ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਹਰ ਕੋਈ ਯਾਦ ਕਰਕੇ ਭਾਵੁਕ ਹੁੰਦਾ ਹੈ। ਇਸ ਮਹੀਨੇ ਦੇ ਵਿੱਚ ਲੋਕ ਜਿਹੜੇ ਨੇ ਉਹ ਪਾਠ ਕਰਦੇ ਨੇ ਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਕੇ ਪ੍ਰਣਾਮ ਕਰਦੇ ਨੇ। ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਜਸ ਸੇਵਾ ਸੁਸਾਇਟੀ ਦੇ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਇੱਕ ਉਪਰਾਲਾ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਐਡਵੋਕੇਟ ਹਰਸਿਮਰਨ ਸਰ। ਸਰ ਨਾਲ ਗੱਲਬਾਤ ਕਰਦੇ ਹਾਂ। ਸਰ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਸਰ, ਕੀ ਉਪਰਾਲਾ ਤੁਹਾਡੇ ਵੱਲੋਂ ਕੀ ਕੀ- ਕੀਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅ, ਜਿਹਨੂੰ ਜਿਸ ਜਿਹੜੀਆਂ ਸ਼ਹਾਦਤਾਂ ਨੂੰ ਅਸੀਂ ਭੁੱਲ ਨਹੀਂ ਨਾ ਸਕਦੇ, ਉਹ ਸ਼ਹਾਦਤਾਂ ਨੂੰ ਦਿਲ ਔਰ ਦਿਮਾਗ 'ਚ ਯਾਦ ਰੱਖਣਾ ਇੰਨਾ ਕੁ ਜ਼ਰੂਰੀ ਹੈ। ਔਰ ਸ਼ਹਾਦਤਾਂ ਪਤਾ ਯਾਦ ਕਿੱਦਾਂ ਰਹਿੰਦੀਆਂ? ਜਦੋਂ ਸੰਗਤ ਦੇ ਵਿੱਚ ਬਹਿ ਕੇ ਅਸੀਂ ਪਾਠ ਕਰਦੇ ਹਾਂ।
ਜੀ।
ਔਰ ਜਸ ਸੇਵਾ ਸੁਸਾਇਟੀ ਦੋ ਹਜ਼ਾਰ ਅਠਾਰਾਂ ਤੋਂ ਹੈ, ਗੁਰੂ ਸਾਹਿਬ ਹੀ ਕਰਾ ਰਹੇ, ਸਾਡਾ ਕੋਈ ਉਪਰਾਲਾ ਨਹੀਂ ਜੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਸਾਡਾ ਉਪਰਾਲਾ ਹੈ, it is all with God's grace. ਤੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਿਤਾ ਔਰ ਸੰਤ ਸਿਪਾਹੀ, ਜਿਨ੍ਹਾਂ ਨੇ as a saint, as a soldier ਸਿੱਖ ਧਰਮ ਨੂੰ ਜਾਂ ਦੁਨੀਆਦਾਰੀ ਨੂੰ ਜਾਂ ਸਾਨੂੰ ਜੋ ਅੱਜ ਅਸੀਂ ਹੈਗੇ ਆ, ਉਹ ਹੋਂਦ ਦੇ ਵਿੱਚ ਉਹਨਾਂ ਨੇ ਹੋਂਦ ਦੇ ਵਿੱਚ ਆਪਣੀਆਂ ਸ਼ਹਾਦਤਾਂ ਲਿਆਂਦੀਆਂ। ਔਰ ਬਾਈ ਦਸੰਬਰ ਤੋਂ ਸਤਾਈ ਦਸੰਬਰ ਤੱਕ ਕਹਿੰਦੇ ਆ ਨਾ, ਇੱਕ ਆਪ ਵਾਰਿਆ ਇੱਕ ਪੂਰਾ ਪਰਿਵਾਰ ਮਾਰੇ। ਔਰ ਅੱਜ ਤੇ ਅਸੀਂ ਇਹ ਹਰ ਵਾਰੀ ਸ਼ਹਾਦਤਾਂ ਨੂੰ ਮਤਲਬ ਕਦੀ ਵੀ ਭੁੱਲਣੀਆਂ ਨਹੀਂ ਚਾਹੀਦੀਆਂ। ਬਾਈ ਤੋਂ ਸਤਾਈ ਦਸੰਬਰ ਦੀ ਨਹੀਂ ਗੱਲ ਹੈਗੀ ਇਹ, ਤੇ ਅਸੀਂ ਵਸਦੇ ਹੀ ਤਾਂ ਵਾਂ, ਅਸੀਂ ਹੈਗੇ ਹੀ ਤਾਂ ਵਾਂ, ਔਰ ਸਾਡਾ ਦੇਸ਼ ਵੀ ਤਾਂ ਵਾ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਤੋਂ ਅਸੀਂ ਜੇ ਕਰੀਏ ਤੇ ਸਾਡੇ ਸਾਰੇ ਗੁਰੂ ਸਾਹਿਬਾਂ ਦੀਆਂ ਸ਼ਹਾਦਤਾਂ ਹੀ ਨੇ। ਔਰ ਇੱਕ ਇਹ ਵਾਹਦ ਧਰਮ ਹੈ, ਮੈਂ ਅੱਜ ਦੱਸਣਾ ਚਾਹੁੰਦਾ ਕਿ ਤੁਸੀਂ ਕਿੰਨੇ ਧਰਮ ਵੇਖੇ ਹੋਣੇ ਆ, ਕਿਸੇ ਇੱਕ ਦੀ ਸ਼ਹਾਦਤ, ਕਿਸੇ ਦੋ ਦੀ ਸ਼ਹਾਦਤ, ਔਰ ਸਿੱਖ ਧਰਮ ਸ਼ਹਾਦਤਾਂ ਹੀ ਸ਼ਹਾਦਤਾਂ।
ਔਰ ਸ਼ਹਾਦਤਾਂ ਦੇ ਨਾਲ ਹੀ ਸਿੱਖ ਧਰਮ ਜਿਹੜਾ ਵਾ ਐਸਟੈਬਲਿਸ਼ ਹੋਇਆ ਔਰ ਅੱਜ ਵੀ ਜਿਹੜਾ ਪਿਓਰ ਸਿੱਖ ਹੈ, ਉਹਨੂੰ ਲਰਨਰ ਕਿਹਾ ਜਾਂਦਾ। We learn a lot. ਸਿੱਖ ਜਿਹੜਾ ਸਿੱਖਦਾ, ਇਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ। ਔਰ ਇਹੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉਹਨਾਂ ਨੇ ਆਪਣੇ ਤੋਂ ਬਾਅਦ ਸਾਡੀ ਹੋਲੀ ਜਿਹੜੀ ਬੁੱਕ ਹੈ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਗੁਰੂ, ਉਹਨਾਂ ਨੂੰ ਸਾਡਾ ਗੁਰੂ ਬਣਾ ਦਿੱਤਾ ਔਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ। ਇੱਥੇ ਮੈਸੇਜ ਇਹ ਵੀ ਹੈ ਕਿ ਦੇਹਧਾਰੀ ਜਿਹੜੇ ਬਾਬੇ ਨੇ, ਮੈਂ ਤੇ ਕੁਝ ਵਰਡ ਵੀ ਯੂਜ਼ ਕਰਾਂਗਾ ਪਖੰਡੀ, I am not bothered about it, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਸ਼ਹਾਦਤਾਂ ਨੂੰ ਯਾਦ ਕਰਿਆ ਕਰੋ, ਉਹਨਾਂ ਨੂੰ ਮੰਨਿਆ ਕਰੋ ਔਰ ਪਾਠ ਕਰਕੇ SukhmaniSahib ਦਾ ਪਾਠ ਅਸੀਂ ਅੱਜ ਸਾਰੇ ਕਰ ਰਹੇ ਹਾਂ। ਔਰ ਬੜਾ ਵਧੀਆ ਟੀਮ ਵਰਕ ਨਾ ਹੁੰਦਾ ਕਿ ਅਸੀਂ ਜਿਵੇਂ ਦਸ ਪੰਦਰਾਂ ਜਾਣਿਆਂ ਦੀ ਕੋ ਟੀਮ ਹੈ, ਉਹਨਾਂ ਦੇ ਵਿੱਚ ਪਰਿਵਾਰ ਸਾਰੇ ਆਪਣੇ ਆਪ ਹੀ, ਕਿਸੇ ਨੂੰ ਕਹਿਣਾ ਵੀ ਨਹੀਂ ਪੈਂਦਾ, ਆਪਣੇ ਆਪ ਹੀ ਵਾਰੀ ਲੈ ਲੈਂਦੇ ਆ ਕਿ ਅੱਜ ਸਾਡੇ ਘਰ ਆ ਕੇ ਪਾਠ ਕਰਨਾ, ਅੱਜ ਸਾਡੇ ਘਰ ਆ ਕੇ। ਕੋਈ ਤਿਆਰੀ ਨਹੀਂ, ਗੁਰੂ ਸਾਹਿਬ ਆਪੇ ਹੀ ਸਭ ਕੁਝ ਆਪ ਮੁਹਰੇ ਆ ਕੇ ਉਹਨਾਂ ਨੇ ਸਾਨੂੰ ਇਹ ਸਾਡੇ ਕੋਲੋਂ ਪਾਠ ਕਰਵਾਉਂਦੇ ਨੇ ਔਰ ਇੰਨਾ ਜ਼ਿਆਦਾ ਸਕੂਨ ਮਿਲਦਾ ਵਾ। ਅਸੀਂ ਇਹਦੇ ਵਿੱਚ ਹਿਸਟਰੀ ਨੂੰ ਵੀ ਯਾਦ ਕਰਦੇ ਹਾਂ, ਕਿੱਦਾਂ ਸ਼ਹਾਦਤਾਂ ਹੋਈਆਂ। ਆਪਣੀ ਯੂਥ ਨੂੰ, ਬੱਚਿਆਂ ਨੂੰ ਨਹੀਂ ਦੱਸਣਾ, ਬੱਚੇ ਤੇ ਰੀਲਾਂ ਦੇ ਵਿੱਚ ਹੀ ਰਹਿ ਗਏ ਨਾ ਔਰ ਫੇਸਬੁੱਕ ਇਹ ਤੋਂ ਕੱਢਣ ਵਾਸਤੇ ਬੱਚਿਆਂ ਨੂੰ ਸ਼ਹਾਦਤਾਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਔਰ ਜੇ ਅਸੀਂ ਨਹੀਂ ਦੱਸਾਂਗੇ ਤੇ ਇਹ ਚੀਜ਼ਾਂ ਜਿਹੜੀਆਂ ਨੇ ਬੱਚਿਆਂ ਨੂੰ ਨਹੀਂ ਪਤਾ ਲੱਗਣਗੀਆਂ। ਔਰ ਜਿਹੜੀ ਪਾਵਰ ਹੈ ਨਾ ਬੱਚਿਆਂ 'ਚ, ਉਹ ਤਾਂ ਹੀ ਆਉਣੀ ਹੈ ਕਿ ਜੇ ਉਹਨਾਂ ਨੂੰ ਜਿਵੇਂ ਸਾਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਇਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ ਨਾ, ਉਹ ਬੱਚਿਆਂ ਦੇ ਵਿੱਚ ਇੱਕ ਨਵਾਂ ਸੀਡ ਜਰਮੀਨੇਟ ਕਰਦੀਆਂ ਕਿ yes, you have got the power. ਔਰ ਜਿਹੜੀ ਪਾਵਰ ਦੇ ਨਾਲ ਕੋਈ ਵੀ ਕੰਮ ਹੈ, ਅਸੀਂ ਸੇਵਾ ਕਰ ਲਈਏ, ਪੜ੍ਹਾਈ ਕਰ ਲਈਏ, ਪਰਿਵਾਰ ਹੈ, ਉਸ ਪਾਵਰ ਦੇ ਨਾਲ ਹੀ ਚੱਲਦਾ ਵਾ। ਔਰ ਇਹ ਜਿਹੜੀਆਂ ਸ਼ਹਾਦਤਾਂ ਨੇ, ਅਸੀਂ ਇਹਨਾਂ ਦੇ ਵਿੱਚ ਹਮੇਸ਼ਾ ਗੁਰੂ ਸਾਹਿਬ ਨੂੰ ਪਾਠ ਪਾਠ ਕਰਦੇ ਹਾਂ। SukhmaniSahib ਦਾ ਪਾਠ, ਸੁੱਖਾਂ ਦੀ ਮਣੀ, ਕਿਤੇ ਇੱਕ ਜਣਾ ਪਾਠ ਕਰਦਾ ਤੇ ਸਾਰੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਅਰਦਾਸ ਕਰਦੇ ਹਾਂ। ਔਰ ਜਦੋਂ ਇੱਥੇ ਤੀਹ ਚਾਲੀ ਜਾਣੇ ਇਕੱਠੇ ਮੂੰਹੋਂ SukhmaniSahib ਦਾ ਪਾਠ, ਇੱਕ ਵਰਡ ਨਿਕਲ ਰਿਹਾ, ਵਰਡ ਸਮਝ ਆਪਣੇ ਕੰਨਾਂ ਨੂੰ ਉਹ ਵਰਡ ਦੁਬਾਰਾ ਪੈ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਔਰ ਉਹਦੇ ਨਾਲ ਕੀ ਹੈ, ਇਸ ਪਰਿਵਾਰ ਦੇ ਵਿੱਚ ਜਿੱਥੇ ਅਸੀਂ ਬੈਠੇ ਹਾਂ, ਉਸ ਘਰ ਦੇ ਵਿੱਚ ਕਿੰਨੀ ਰੂਹਾਨੀਅਤ ਆ ਜਾਂਦੀ ਹੈ। ਔਰ ਧੰਨਵਾਦ ਵੀ ਕਰਦੇ ਹਾਂ ਤੁਹਾਡਾ ਵੀ, Great Punjab TV ਦਾ, ਕਿ ਤੁਸੀਂ ਬੜਾ ਤੁਹਾਡਾ ਤੁਹਾਨੂੰ ਅੱਛਾ ਲੱਗਾ ਤੇ ਤੁਸੀਂ ਆਏ ਹੋ, ਕਿ ਤੁਸੀਂ ਕਿਹਾ ਕਿ ਸਾਰੇ ਕਿਤੇ ਬੜਾ ਕੁਝ ਹੋ ਰਿਹਾ ਤੇ ਅੱਜ ਅੱਜ ਦੇ ਬੜਾ ਜਿਵੇਂ ਦਿਨ ਹੈ ਪੱਚੀ ਦਸੰਬਰ, ਸਾਡੇ ਜਿਸ ਪਰਿਵਾਰ 'ਚ ਆਏ ਹਾਂ ਉੱਥੇ ਰਾਜੂ ਭਾਜੀ ਦਾ ਜਨਮ ਦਿਨ ਵੀ ਹੈ। ਔਰ ਜਨਮ ਦਿਨ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਨਮ ਦਿਨ ਜਿਹੜਾ ਵਾ ਸ਼ਹਾਦਤਾਂ ਦੇ ਨਾਲ, ਇੱਥੇ ਜਿਹੜਾ ਸ਼ਹਾਦਤਾਂ ਦਾ ਦਿਵਸ ਚੱਲ ਰਿਹਾ ਉਹ ਮਨਾਵਾਂਗੇ, ਇਕੱਠੇ ਪਾਠ ਕਰਾਂਗੇ ਔਰ ਗੁਰੂ ਸਾਹਿਬ ਨੂੰ ਅਰਦਾਸ ਕਰਾਂਗੇ ਕਿ ਸਾਰੇ ਪਰਿਵਾਰਾਂ ਤੇ ਮਿਹਰ ਕਰਨ।
ਹਾਂਜੀ, ਹਾਂਜੀ, ਅੱਗੇ ਹੋਰ ਵੀ ਸੰਗਤ ਬੈਠੀ ਹੈ, ਗੱਲਬਾਤ ਕਰਦੇ ਹਾਂ। ਕਿਵੇਂ ਦਾ ਲੱਗ ਰਿਹਾ ਸਰ? ਦੇਖ ਰਹੇ ਹਾਂ ਕਿ ਇਸ ਜਿਹੜਾ ਪਾਠ ਅੱਜ ਹੋਇਆ ਹੈ, ਛੋਟੇ ਛੋਟੇ ਬੱਚੇ ਵੀ ਦੇਖੋ ਕਿੰਨੇ ਧਿਆਨ ਨਾਲ ਜਿਹੜਾ ਇਹ ਸਿੱਖਿਆ ਦੇ ਰਹੇ ਨੇ, ਸਿੱਖ ਇਤਿਹਾਸ ਤੋਂ ਜਾਣੂ ਕਰਵਾ ਰਹੇ ਨੇ। ਬੱਚੇ ਵੀ ਇਹਨਾਂ ਨੂੰ ਬੜੇ ਧਿਆਨਪੂਰਵਕ ਸੁਣ ਰਹੇ ਨੇ।
ਜੀ, ਜੋ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਹਨਾਂ ਨੂੰ ਅਸੀਂ ਯਾਦ ਕਰਕੇ ਸਾਰੇ ਜਾਣੇ ਗੁਰਬਾਣੀ ਦਾ ਪਾਠ ਪੜ੍ਹ ਰਹੇ ਹਾਂ। ਔਰ ਸਾਡੇ ਗੁਰੂਆਂ ਨੇ, ਗੁਰੂ ਅਰਜਨ ਦੇਵ ਜੀ ਨੇ ਵੀ ਸ਼ਹਾਦਤ ਦਿੱਤੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਭਾਰਤ ਵਰਸ਼ ਵਾਸਤੇ ਸ਼ਹਾ ਸ਼ਹਾਦਤ ਦਿੱਤੀ। ਜੋ ਅਫਗਾਨਿਸਤਾਨ ਤੋਂ ਮੁਗਲ ਆਏ ਸਨ, ਉਹਨਾਂ ਤੋਂ ਸਾਰੇ ਭਾਰਤ ਵਰਸ਼ ਨੂੰ ਆਜ਼ਾਦ ਕਰਵਾਇਆ ਅਤੇ ਸਾਨੂੰ ਸਾਰਿਆਂ ਨੂੰ ਰਾਹਤ ਦਿੱਤੀ। ਜੋ ਇੰਨੇ ਕੀ ਜ਼ੁਲਮੀ ਸਨ ਕਿ ਉਹਨਾਂ ਨੇ ਬਹੁਤ ਹੀ ਜ਼ੁਲਮ ਕੀਤੇ ਭਾਰਤ ਵਰਸ਼ ਦੇ ਬੰਦਿਆਂ ਦੇ ਉੱਤੇ, ਅਤੇ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਆਜ਼ਾਦੀ ਦਵਾਈ ਅਤੇ ਸਾਨੂੰ ਆਪਣੇ ਆਪ 'ਤੇ ਨਿਰਭਰ ਕੀਤਾ। ਗੁਰਬਾਣੀ ਸਾਨੂੰ ਦਿੱਤੀ, ਸਾਨੂੰ ਸਿੱਖੀ ਦਿੱਤੀ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ, ਧੰਨਵਾਦ ਹੈ ਸ ਸੱਚੇ ਪਾਤਸ਼ਾਹ ਦਾ। ਅਸੀਂ ਉਹਨਾਂ ਨੂੰ ਯਾਦ ਕਰਕੇ ਬਹੁਤ ਹੀ ਖੁਸ਼ ਹਾਂ।
ਹੋਰ ਵੀ ਗੱਲਬਾਤ ਕਰਦੇ ਹਾਂ, ਸੰਗਤ ਮੌਜੂਦ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ? ਇਸ ਪਾਠ ਦੇ ਵਿੱਚ ਸ਼ਾਮਿਲ ਹੋਏ ਹੋ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਬਹੁਤ ਭਾਵੁਕ ਦਿਨ ਚੱਲ ਰਹੇ ਨੇ, ਹਰ ਕੋਈ ਜਿਹੜਾ ਹੈ ਸਿੱਖ ਇਸ ਇਤਿਹਾਸ ਨੂੰ ਸੁਣ ਕੇ ਭਾਵੁਕ ਹੋ ਜਾਂਦਾ ਹੈ।
ਸਭ ਤੋਂ ਪਹਿਲਾਂ ਮੈਂ ਜੈਕਾਰਾ ਬੁਲਾਣਾ ਚਾਹਾਂਗਾ, ਸਾਰੇ ਸਾਥ ਦਿਓ। ਵਾਹਿ ਬੋਲੇ ਸੋ ਨਿਹਾਲ। ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਨਾ, ਇਹ ਕੋਈ ਸਿੱਖ ਧਰਮ ਦੀ ਸ਼ਹੀਦੀ ਨਹੀਂ ਹੈ। ਇਹ ਅਧਰਮ ਦੇ ਉੱਤੇ ਧਰਮ ਦੀ ਜਿੱਤ ਆ। ਅਧਰਮੀ ਲੋਕਾਂ ਦੇ ਮਨਸੂਬੇ ਪੂਰੇ ਨਹੀਂ ਹੋਣ ਦੇਣੇ, ਉਸ ਕਰਕੇ ਆਪਣੇ ਸਿਰ ਕਟਵਾ ਲਏ ਪਰ ਸਿਰ ਝੁਕਾਏ ਨਹੀਂ। ਇਹ ਅਨੂਠੀ ਮਿਸਾਲ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ, ਜਿਨ੍ਹਾਂ ਨੇ ਆਪਣਾ ਪਿਤਾ ਵਾਰਤਾ, ਜਿਨ੍ਹਾਂ ਨੇ ਆਪਣੇ ਬੱਚੇ ਵਾਰਤੇ ਤੇ ਉਫ ਤੱਕ ਨਹੀਂ ਕੀਤੀ। ਤੇ ਸਾਡਾ ਪਾਠ ਕਰਨ ਦਾ ਜੋ ਉਪਰਾਲਾ ਪਿਛਲੇ ਤਿੰਨ ਚਾਰ ਸਾਲਾਂ ਤੋਂ ਚੱਲ ਰਿਹਾ ਹੈ, ਇੱਕ ਇਸ ਦੇ ਮਾਫਕ, ਇਸ ਦੇ ਰਾਹੀਂ ਅਸੀਂ ਉਸ ਜਿਹੜੀਆਂ ਰੂਹਾਂ ਜੋ ਸ਼ਹਾਦਤ ਦੇ ਚ ਚੜੀਆਂ, ਕੰਧਾਂ ਵਿੱਚ ਚਿਣੀਆਂ ਗਈਆਂ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਹਰ ਸਾਲ ਕੋਸ਼ਿਸ਼ ਕਰੀਦੀ ਆ ਕਿ ਪਾਠ ਕਰਕੇ ਉਸ ਰੂਹਾਂ ਨੂੰ ਸ਼ਾਂਤੀ ਮਿਲੇ, ਆਤਮਾ ਨੂੰ ਸ਼ਾਂਤੀ ਮਿਲੇ।
ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅਰਦਾਸ ਕੀਤੀ ਹੈ ਤੁਸੀਂ, ਅ, ਸਾਰਿਆਂ ਨੂੰ ਦੱਸਿਆ ਹੈ ਸ਼ਹੀਦੀ ਦਿਹਾੜਿਆਂ ਬਾਰੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਹੀਦੀਆਂ ਸਾਹਿਬਜ਼ਾਦਿਆਂ ਦੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀਆਂ, ਇਹ ਲਾਸਾਨੀ ਸ਼ਹੀਦੀਆਂ ਨੂੰ ਬਿਆਨ ਕਰਨਾ ਵੀ ਬਹੁਤ ਔਖਾ ਹੈ।
ਗੁਰੂ ਸਾਹਿਬ ਨੇ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ, ਜਦੋਂ ਉਹਨਾਂ ਦੇ ਸਾਹਮਣੇ ਬਾਡੀਜ਼ ਪਈਆਂ ਸੀਗੀਆਂ ਉਹਨਾਂ ਦੇ ਸਾਹਿਬਜ਼ਾਦਿਆਂ ਦੀਆਂ, ਮਹਾਰਾਜ ਨੇ ਇੱਥੋਂ ਤੱਕ ਕਿ ਉੱਥੇ ਸਰੋਪਾ ਪਾਉਣਾ ਵੀ ਨਹੀਂ ਠੀਕ ਸਮਝਿਆ। ਉਹਨਾਂ ਨੇ ਲਫ਼ਜ਼ ਕਹੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਿਤ ਕਈ ਹਜ਼ਾਰ। ਅਸੀਂ ਉਹਨਾਂ ਚੋਂ ਹੀ ਆ ਜਿਹੜੇ ਹਜ਼ਾਰ ਆ, ਪਰ ਅਸੀਂ ਫਿਰ ਵੀ ਉਸ ਗੁਰੂ ਗੋਬਿੰਦ ਸਿੰਘ ਜੀ ਦੇ ਫਰਮਾਨ ਤੇ ਕਹੇ ਨਹੀਂ ਚੱਲਦੇ। ਅਸੀਂ ਪਾਪੀ ਹਾਂ, ਬਹੁਤ ਪਾਪੀ ਬੰਦੇ ਹਾਂ ਜਿਹੜੇ ਇਸ ਧਰਤੀ ਤੇ ਰਹਿ ਰਹੇ ਹਾਂ, ਉਹਨਾਂ ਨੂੰ ਯਾਦ ਵੀ ਨਹੀਂ ਕਰਦੇ। ਔਰ ਇਹ ਗੱਲ ਯਾਦ ਰੱਖਿਓ, ਜਿਹੜੇ ਇਨਸਾਨ ਉਹਨਾਂ ਨੂੰ ਯਾਦ ਕਰਦੇ ਨੇ, ਅਸੀਂ ਦੋ ਹਜ਼ਾਰ ਅਠਾਰਾਂ ਤੋਂ ਹੁਣ ਤੱਕ ਸਾਡੀ ਕੋਸ਼ਿਸ਼ ਰਹੀ ਜਸ ਸੇਵਾ ਸੁਸਾਇਟੀ ਸਾਰੀ ਮਿਲ ਕੇ ਇਹਨਾਂ ਸ਼ਹਾਦਤਾਂ ਨੂੰ ਅਸੀਂ ਯਾਦ ਕਰੀਏ। ਔਰ ਜਿਹੜਾ ਵੀ ਇਸ ਉਹਨਾਂ ਨੂੰ ਯਾਦ ਕਰਦਾ, ਔਰ ਇਹਦੇ ਵਿੱਚ ਇੱਕ ਸ਼ਹੀਦੀ ਦੇ ਵਿੱਚ ਮਹਾਰਾਜ ਨੇ ਟੋਡਰਮਲ ਦਾ ਬਹੁਤ ਵੱਡਾ ਰੋਲ ਸੀਗਾ। ਉਹ ਥੋੜ੍ਹੇ ਦਿਨਾਂ ਤੱਕ ਉਹਨਾਂ ਦਾ ਵੀ ਰੋਲ ਸ਼ੋਅ ਹੋਏਗਾ ਵੀ ਜਦੋਂ ਉਹਨਾਂ ਦੀਆਂ ਸ਼- ਸ਼ਹੀਦੀਆਂ ਦੇ ਵਿੱਚ ਉਹਨਾਂ ਦੀਆਂ ਬਾਡੀਜ਼ ਨੂੰ ਲਿਜਾਣ ਵਾਸਤੇ ਕਿਹਾ ਗਿਆ ਤੇ ਉਹਨੇ ਕਿਹਾ ਵੀ ਜਿਹੜੀਆਂ ਮੋਹਰਾਂ ਨੇ ਨਾ ਥੱਲੇ ਵਿਛਾਓ ਨਾ, ਮੋਹਰਾਂ ਨੂੰ ਖੜੀਆਂ ਕਰਕੇ ਦਿਓ। ਵੀ ਇੰਨੀ ਲਾਲਚ ਦੀ ਹੱਦ ਸੀ ਉਹਨਾਂ ਵਜ਼ੀਰ ਖਾਂ ਦੀ, ਇਹਨਾਂ ਮੁਸਲਮਾਨ ਇੰਨੀ ਕੌਮ ਜ਼ਾਬਰ ਸੀਗੀ। ਸੋ ਇਹੋ ਹੀ ਸਾਡੀ ਸਾਰਿਆਂ ਵਾਸਤੇ ਅਰਦਾਸ ਹੈ ਵੀ ਗੁਰੂ ਸਾਹਿਬ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ਣ ਔਰ ਇਹਨਾਂ ਨਸ਼ਿਆਂ ਤੋਂ ਮੁਕਤ ਕਰਨ, ਚੰਗਾ ਪੰਜਾਬ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਸਿੱਖ ਕੌਮ ਦੇ ਹੀ ਸਾਰੇ ਵਾਰਿਸ ਨੇ ਜਿਨ੍ਹਾਂ ਨੇ ਸਾਡੇ ਸਿੱਖ ਇਤਿਹਾਸ ਨੂੰ ਸਾਂਭ ਕੇ ਰੱਖਿਆ ਹੈ ਤੇ ਆਉਣ ਵਾਲੇ ਪੀੜ੍ਹੀ ਨੂੰ, ਜਿਹੜੇ ਭਵਿੱਖ ਆਉਣ ਵਾਲਾ ਹੈ ਸਾਡਾ, ਉਹਨਾਂ ਨੂੰ ਵੀ ਇਸ ਇਤਿਹਾਸ ਤੋਂ ਜਾਣੂ ਕਰਵਾ ਰਹੇ ਨੇ। ਕੀ ਕਹਿਣਾ ਚਾਹੋਗੇ?
ਬੱਚੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਹੈ, ਸੂਬੇ ਦੀ ਕਚਹਿਰੀ 'ਚ ਉਹਨਾਂ ਨੂੰ ਪੇਸ਼ ਕੀਤਾ।
ਹਾਂਜੀ।
ਸੂਬਾ ਉਹਨਾਂ ਨੂੰ ਕਹਿੰਦਾ, ਬੱਚਿਓ, ਜੇ ਤੁਹਾਨੂੰ ਆਜ਼ਾਦ ਕਰ ਦਿਆਂਗੇ ਤੁਸੀਂ ਕੀ ਕਰੋਗੇ? ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸੀ, ਉਹਨਾਂ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੇ ਅਸੀਂ ਬਾਹਰ ਜਾਵਾਂਗੇ, ਫੌਜਾਂ ਸਜਾਵਾਂਗੇ, ਫਿਰ ਜ਼ੁਲਮ ਦੇ ਖਿਲਾਫ ਅਸੀਂ ਲੜਾਂਗੇ। ਇਹ ਸਪਿਰਿਟ ਸਾਡੀ ਬੱਚਿਆਂ ਦੇ ਵਿੱਚ ਆਉਣੀ ਚਾਹੀਦੀ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਕਿ ਬਿਲਕੁਲ ਸਾਨੂੰ ਗੁਰੂ ਸਾਹਿਬਾਨ ਨੇ ਵੀ ਇਹੀ ਸੰਦੇਸ਼ ਦਿੱਤਾ ਕਿ ਅਸੀਂ ਕਿਸੇ ਵੀ ਅੱਗੇ ਝੁਕਣਾ ਨਹੀਂ ਹੈ, ਜਿਸ ਡਟ ਕੇ ਮੁਕਾਬਲਾ ਕਰਨਾ। ਜੇਕਰ ਜ਼ੁਲਮ ਹੋ ਰਿਹਾ ਤਾਂ ਜ਼ੁਲਮ ਦੇ ਖਿਲਾਫ ਜਿਹੜਾ ਡਟ ਕੇ ਮੁਕਾਬਲਾ ਕਰਨਾ ਹੈ। ਮੈਮ, ਕੀ ਕਹਿਣਾ ਚਾਹੋਗੇ ਅੱਜ ਪਾਠ ਜਿਹੜੇ ਕੀਤੇ ਗਏ ਨੇ?
ਅਸੀਂ ਹਰ ਸਾਲ SukhmaniSahib ਦੇ ਪਾਠ ਕਰਦੇ ਹਾਂ, ਇੱਥੇ ਕੀਰਤਨ ਵੀ ਕਰਦੇ ਹਾਂ, ਆਨੰਦ ਸਾਹਿਬ ਦਾ ਵੀ ਪਾਠ ਕਰਦੇ ਹਾਂ। ਅਸੀਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਵੀ ਇਹ ਸ਼ਹਾਦਤ ਦੇ ਦਿਨ ਹੁੰਦੇ ਨੇ ਚਾਰ ਸਾਹਿਬਜ਼ਾਦਿਆਂ ਦੇ, ਪਲੀਜ਼ ਸਾਰੇ ਜਾਣੇ ਆਪਣੇ ਘਰ ਪਰਿਵਾਰ ਦੇ ਵਿੱਚ ਬੈਠ ਕੇ ਬਾਬਾ ਜੀ ਦਾ ਨਾਮ ਜ਼ਰੂਰ ਜਪਿਆ ਕਰੋ, SukhmaniSahib ਦਾ ਪਾਠ ਜ਼ਰੂਰ ਕਰਿਆ ਕਰੋ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਪਾਠ ਅੱਜ ਹੋਏ ਨੇ, ਬਹੁਤ ਸਾਰੇ ਦੇਖਦੇ ਹਾਂ ਕਿ ਇਸ ਦਿਨ ਕ੍ਰਿਸਮਸ ਵੀ ਹੈ, ਚਲੋ ਉਹ ਵੀ ਮਨਾਉਂਦੇ ਨੇ, ਹੋਰ ਵੀ ਬੱਚੇ ਦੇਖਦੇ ਹਾਂ ਕਿ ਬਰਥਡੇਜ਼ ਵਗੈਰਾ ਮਨਾਉਂਦੇ ਨੇ, ਪਾਰਟੀਜ਼ ਕਰਦੇ ਨੇ, ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਜਿਹੜਾ ਬੱਚਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਿਆ ਜਾ ਰਿਹਾ।
ਪਹਿਲੇ ਤਾਂ ਮੈਂ ਬਾਬਾ ਜੀ ਦਾ ਕਰੋੜੋਂ ਕਰੋੜ ਸ਼ੁਕਰ ਮਨਾਵਾਂਗੀ ਕਿ ਉਹਨਾਂ ਨੇ ਇੰਨੀ ਕਿਰਪਾ ਕੀਤੀ ਕਿ ਅਸੀਂ ਇੱਥੇ ਪਾਠ ਕਰ ਸਕੀਏ। ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਕੁਝ ਸਾਲਾਂ ਤੋਂ ਇਹ ਨਾਮ ਜਾਪ ਕਰ ਰਹੇ ਹਾਂ, ਪਾਠ ਕਰ ਰਹੇ ਹਾਂ। ਉਹਨਾਂ ਨੇ ਆਪਣੇ ਨਾਲ ਜੋੜਿਆ ਪਲ ਪਲ, ਸਵਾਸ ਸਵਾਸ। ਇਸ ਤੋਂ ਇਲਾਵਾ ਵੀ ਅਸੀਂ ਹਰ ਮਹੀਨੇ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਪਾਠ ਕਰੀਏ। ਮੈਂ ਇਸ ਵਕਤ ਇਹ ਕਹਾਂਗੀ ਕਿ ਦੇਖੋ, ਜਿਹੜੀ ਇਸ ਵਕਤ ਦੀ ਜਨਰੇਸ਼ਨ ਹੈ, ਤੁਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ ਕਿਸੇ ਵੀ ਚੀਜ਼ ਵਾਸਤੇ। ਜਦੋਂ ਉਹ ਆਪਣੇ ਮਾਪਿਓ ਨੂੰ ਵੇਖਣਗੇ ਤੇ ਜਦੋਂ ਆਪਣਾ ਆਲਾ ਦੁਆਲਾ ਵੇਖਣਗੇ ਕਿ ਕਿਸ ਆਪਣੇ ਦਿਲੋਂ ਕਿਸ ਤਰ੍ਹਾਂ ਤੁਸੀਂ ਪਾਠ ਕਰਦੇ ਹੋ, ਉਹਨਾਂ ਨੂੰ ਮਹਿਸੂਸ, ਖਾਸ ਕਰ ਇਹ ਦਿਨ ਜਦੋਂ ਤੁਸੀਂ ਉਹਨਾਂ ਨੂੰ ਮਹਿਸੂਸ ਕਰਦੇ ਹੋ, ਇੱਕ ਮਿੰਟ ਵਾਸਤੇ ਅੱਖ ਬੰਦ ਕਰਕੇ ਤੁਸੀਂ ਸੋਚ ਕੇ ਦੇਖੋ, ਉਹ ਦਾਦੀ, ਉਹ ਛੋਟੇ ਛੋਟੇ ਦੋ ਬੱਚੇ, ਉਹ ਪਿਤਾ ਜਿਹਦੇ ਸਾਹਮਣੇ ਚਾਰੋਂ ਚਾਰੋਂ ਉਹਨਾਂ ਨੇ ਵਾਰ ਦਿੱਤੇ ਨਾ, ਕਿਹਦੇ ਵਾਸਤੇ ਵਾਰੇ? ਸਾਡੇ ਵਾਸਤੇ ਵਾਰੇ। ਤੁਸੀਂ ਸੋਚ ਕੇ ਦੇਖੋ, ਇੱਕ ਸੈਕਿੰਡ ਵਾਸਤੇ ਸਾਰੇ ਅੱਖ ਬੰਦ ਕਰਕੇ ਸਿਰਫ ਇਹ ਸੋਚੋ ਕਿ ਦਾਦੀ ਨੂੰ ਕਿਹਾ ਜਾ ਰਿਹਾ, ਤੇਰੇ ਬੱਚੇ ਜਾ ਰਹੇ ਨੇ, ਤੂੰ ਮਿਲ ਲੈ। ਤੁਸੀਂ ਕੀ, ਮੈਂ ਗੂਜ਼ਬੰਪਸ ਉਸੇ ਵੇਲੇ, ਮੈਂ ਮਤਲਬ ਮੈਂ ਸੋਚ ਵੀ ਨਹੀਂ ਸਕਦੀ। ਇਹ ਸਾਡੇ ਬੱਚੇ ਵੇਖਣਗੇ, ਸੁਣਨਗੇ, ਇੱਥੇ ਬੈਠਣਗੇ। ਇੱਥੇ ਮਹਾਰਾਜ ਇਸ ਵਕਤ ਆਪ ਨੇ, ਇੱਥੇ ਹੈਗੇ ਨੇ। I can feel him here. ਉਹ ਇੱਥੇ ਹੈਗੇ ਨੇ ਤੇ ਜਿਹੜੇ ਇੱਥੇ ਬੈਠੇ ਨੇ ਸਾਰਿਆਂ ਤੇ ਕਿਰਪਾ ਵੀ ਕਰ ਰਹੇ ਨੇ। ਜਿਹੜੇ ਬੱਚੇ ਨੇ ਉਹਨਾਂ ਤੇ ਵੀ ਕਿਰਪਾ ਹੋ ਰਹੀ ਹੈ। ਜੋ ਇਹ ਸਭ ਕੁਝ ਉਹ ਸੁਣ ਰਹੇ ਨੇ, ਇਹ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਬੱਚੇ ਵੀ ਤੇ ਸੁਣ ਰਹੇ ਆ ਨਾ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਨਾ ਮੈਂ ਕੀ ਬੋਲ ਰਹੀ ਹਾਂ। ਜੇ ਤੁਸੀਂ ਬਸ ਇਹੀ ਫੀਲਿੰਗ, ਇਹ ਇੱਕ ਫੀਲਿੰਗ ਹੈ ਜੋ ਤੁਸੀਂ ਆਪਣੇ ਬੱਚਿਆਂ ਵਿੱਚ ਪਾ ਦੋਗੇ ਤੇ ਉਹ ਇਸ ਸਰਦਾਰੀ ਨੂੰ ਕਿਤਾਂ ਤੇ ਕਿਤਾਂ ਲੈ ਜਾਣਗੇ। ਮੈਂ ਆਪਣੀ ਫੈਮਿਲੀ ਦੀ ਗੱਲ ਕਰਨੀ ਹੈ। ਇਹ ਇੱਕ ਬੜੀ ਨਾਰਮਲ ਗੱਲ ਹੈ। ਦੇਖੋ, ਜਿਵੇਂ ਕਿ ਬੱਚੇ ਬਾਹਰ ਜਾਂਦੇ ਨੇ, ਕਟਸਰਡ ਹੋ ਜਾਂਦੇ ਨੇ, ਠੀਕ ਹੈ, ਕਿਉਂਕਿ ਉਹਨਾਂ ਦੀ ਜੋਬ ਰਿਕੁਆਇਰਮੈਂਟਸ ਇਹੋ ਜਿਹੀਆਂ ਹੁੰਦੀਆਂ ਨੇ। ਹੁਣ ਇਹ ਮੇਰੇ ਮਾਸੀ ਨੇ, ਠੀਕ ਹੈ, ਸਾਰੇ ਬੱਚਿਆਂ ਨੇ ਵਾਲ ਕੇਸ ਕਤਲ ਕਰਾਏ ਨੇ, ਮਜਬੂਰੀ ਉਹਨਾਂ ਦੀ ਇਹ ਨਹੀਂ ਹੈ। ਬਟ ਜੋ ਇਹਨਾਂ ਦਾ ਪੋਤਾ ਹੈ, ਇੱਕ ਬੱਚਾ, ਉਹਨੇ ਕੇਸ ਰੱਖੇ ਨੇ, ਉਹ ਕਹਿੰਦਾ ਮੈਂ ਬਾਲ ਨਹੀਂ ਕਟਾਊਂਗਾ। ਇਹ ਹੁਣ ਅੰਦਰੋਂ ਹੀ ਹੈ ਨਾ, ਇਹ ਅੰਦਰੋਂ ਦਾਦੀ ਦਾਦੇ ਦੀ ਉਹੀ ਜਿਹੜਾ ਖੂਨ ਚੱਲਦਾ ਪਿਆ। ਬੇਟਾ ਉਹਨਾਂ ਦਾ ਜਦੋਂ ਇੱਥੇ ਆਂਦਾ, ਕੋਈ ਐਸਾ ਦਿਨ ਨਹੀਂ ਜਦੋਂ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ ਨਹੀਂ ਜਾਂਦਾ, ਰੋਜ਼ ਪਾਠ ਕਰਦਾ। ਬਟ ਉਹਦਾ ਬੇਟਾ ਅੱਗੋਂ ਦਸਤਾਰ ਸਜਾ ਰਿਹਾ। ਉਹ ਮੇਰੀ ਭੈਣ ਬੈਠੀ ਹੈ, ਬੇਟਾ ਕੈਨੇਡਾ ਹੈ। ਜੌਬ ਵਾਲੇ ਕਹਿੰਦੇ ਨੇ ਕਿ ਤੁਸੀਂ ਵਾਲ ਆਪਣੇ ਕੇਸ ਕਤਲ ਕਰਾਓ, ਉਹ ਕਹਿੰਦਾ ਮੈਂ ਜੌਬ ਹੀ ਨਹੀਂ ਕਰਾਂਗਾ, ਮੈਂ ਕੇਸ ਨਹੀਂ ਕਤਲ ਕਰਾਉਣ ਲੱਗਾ।
ਉਹਨੇ ਕੇਸ ਰੱਖੇ ਨੇ। ਮੈਂ ਆਪਣੀ ਜਨਰੇਸ਼ਨ ਦੱਸ ਰਹੀ ਹਾਂ, ਅਗਲੀਆਂ ਜਨਰੇਸ਼ਨਸ ਜਿਨ੍ਹਾਂ ਨੂੰ ਇਸ ਚੀਜ਼ ਦੀ ਵੈਲਿਊ ਹੈ, ਉਹਨਾਂ ਦੀ ਮਿਹਰ ਹੈ, ਉਹ ਜਿਨ੍ਹਾਂ ਬੱਚਿਆਂ ਤੇ ਉਹ ਕੇਸ ਸੰਭਾਲਦੇ ਨੇ। ये मेरे हस्बैंड, इनको देखो, अगर आप इनका पंद्रह साल पुराना रूप देख लो, उससे पहले तो कट्टर सरदार थे ना, और उसके बाद का जो इनका रूप देखो ना, अजय देवगन का दूजा रूप, और ये पंद्रह साल के बाद ये देख लो, कट्टर सरदार तुम्हारे सामने बैठा है। उन गुरु महाराज की कृपा, मैं अरदासें करती, बाबा जी दस्तार पवा दो फिर तो।
ਕਿਆ
ਦੇਖੋ, ਤੁਹਾਡੇ ਸਾਹਮਣੇ ਐਗਜ਼ਾਮਪਲ ਹੈ, ਇਸ ਤੋਂ ਉੱਪਰ ਹੋਰ ਕੀ ਹੋਏਗਾ?
ਇਹਨਾਂ ਨੇ ਇਹਨਾਂ ਨੇ ਬੜਿਆਂ ਨੂੰ ਕੀਤਾ ਵੀ ਇਨਸਪਾਇਰ।
ਹੋਰ ਇਹਨਾਂ ਨੂੰ ਵੇਖ ਕੇ ਬੜੀ ਫੌਜ ਮੇਰੇ ਗੁਰੂ ਮਹਾਰਾਜ ਦੀ ਇਕੱਠੀ ਹੋਈ ਹੈ, ਬੜੀ ਫੌਜ ਇਕੱਠੀ।
ਆ ਵਾਲਾ ਆ
ਕਹਿੰਦੇ ਨਾ ਕਿ ਜੋ ਵੀ ਸੱਚੇ ਮਨ ਨਾਲ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਹੈ, ਰੱਬ ਉਹਨਾਂ ਤੇ ਮਿਹਰਾਂ ਜਿਹੜੀਆਂ ਉਹ ਕਰਦਾ ਹੈ। ਤੇ ਸਰ ਨਾਲ ਵੀ ਗੱਲਬਾਤ ਕਰਾਂਗੇ। ਸਰ, ਮੈਮ ਨੇ ਜਿਵੇਂ ਦੱਸਿਆ ਕਿ ਮਿਹਰ ਹੀ ਹੋਈ ਹੈ ਤੁਹਾਡੇ ਤੇ, ਕੀ ਕਹਿਣਾ ਚਾਹੋਗੇ?
ਸਰ ਨੂੰ ਪਹਿਲੇ ਜਨਮ ਦਿਨ ਵਿਸ਼ ਕਰ ਲਿਓ, ਅੱਜ ਸਰ ਦਾ ਜਨਮ
Happy
ਇਹ ਸਰ ਦੀ
ਦਿਨ।
birthday to you sir.
photo we ਵਿਖਾ ਸਕਦੇ ਹੋ, ਉਹ ਵੇਖੋ ਸਾਹਮਣੇ ਵੀ ਫੋਟੋ, ਜੋ ਜਦੋਂ ਉਹਨਾਂ ਦੇ ਕੇਸ ਉਹ ਨੁਕਰੇ।
ਹਾਂਜੀ sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਬਸ ਮੈਂ ਸਾਰਿਆਂ ਨੇ ਬੜੀਆਂ ਅੱਛੀਆਂ ਅ, ਚਲੋ ਇਨਫੋਰਮੇਸ਼ਨ ਦਿੱਤੀ ਹੈ ਸਾਰੀ, ਬਟ ਮੈਂ ਹੀ ਬੇਨਤੀ ਕਰਨਾ ਚਾਹਾਂਗਾ ਸੱਚੇ ਪਾਤਸ਼ਾਹ ਨੂੰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਰੂਹਾਂ ਨੂੰ ਇਕੱਠੇ ਕੀਤਾ ਇਸ ਜਨਮ ਦੇ ਵਿੱਚ, ਹਰ ਵਕਤ ਨਵੇਂ ਲੋਕ ਆਉਂਦੇ ਆ, ਨਵੀਆਂ ਰੂਹਾਂ ਆਉਂਦੀਆਂ, ਪੁਰਾਣੀਆਂ ਵਿਛੜ ਜਾਂਦੀਆਂ। ਜੋ ਲੇਖੇ ਲਿਖੇ ਹੁੰਦੇ ਉਹਨਾਂ ਨੇ ਮੇਲ ਉਹਨਾਂ ਦਾ ਹੋਣਾ ਹੀ ਹੋਣਾ, ਜਦੋਂ ਹੋਣਾ, ਕਦੋਂ ਹੋਣਾ, ਇਹ ਪਰਮਾਤਮਾ ਹੀ ਜਾਣਦਾ। ਬਸ ਚੰਗੀਆਂ ਰੂਹਾਂ ਮਿਲਾਉਂਦੇ ਰਹੇ ਔਰ ਅੱਗੋਂ ਅਸੀਂ ਸਹੀ ਰਸਤੇ ਚੱਲਦੇ ਰਹੀਏ। ਜੋ ਜ਼ਿੰਦਗੀ 'ਚ ਹੋ ਗਿਆ ਹੋ ਗਿਆ, ਅੱਗੋਂ ਜਿਹੜੇ ਵੀ ਰਸਤੇ ਸਾਨੂੰ ਮਿਲਣੇ ਆ ਸਹੀ ਮਿਲਣ। ਅਸੀਂ ਅਟਲ ਹੋ ਕੇ, ਅਸੀਂ ਦ੍ਰਿੜਤਾ ਦੇ ਨਾਲ ਅਟਲ ਹੋ ਕੇ ਅਸੀਂ ਉਸ ਰਸਤੇ ਚੱਲਦੇ ਰਹੀਏ ਤੇ ਨਾਮ ਜਪਦੇ ਰਹੀਏ। ਪਰਮਾਤਮਾ ਆਪਣੇ ਚਰਨਾਂ ਨਾਲ ਜੋੜੀ ਰੱਖੇ ਸਾਨੂੰ ਵੀ ਤੇ ਸਾਰਿਆਂ ਨੂੰ ਵੀ। ਜਿਸ ਧਰਮ ਦੇ ਵੀ ਹੈਗੇ ਨੇ ਸਾਰੇ ਆਪਣੇ ਆਪਣੇ ਧਰਮ ਵਿੱਚ ਇੱਕ ਇਨਸਾਨੀਅਤ ਨੂੰ ਨਾਲ ਲੈ ਕੇ ਆਪਣੇ ਰਸਤੇ ਚੱਲਦੇ ਰਹਿਣ। Thank you.
Thank you so much sir. So Sarbans ਦਾਨੀ, ਜਿਨ੍ਹਾਂ ਨੇ ਆਪਣੇ ਪਰਿਵਾਰ ਜਿਹੜਾ ਹੈ ਉਹ ਵਾਰ ਦਿੱਤਾ, ਮਨੁੱਖਤਾ ਦੇ ਭਲੇ ਲਈ ਆਪਣਾ ਪਰਿਵਾਰ ਜਿਹੜਾ ਹੈ ਉਹ ਸਾਰਾ ਹੀ ਵਾਰ ਦਿੱਤਾ, ਸ਼ਹਾਦਤਾਂ ਦੇ ਦਿੱਤੀਆਂ, ਤੇ ਅੱਜ ਜਿਹੜੀ ਜਸ ਸੇਵਾ ਸੁਸਾਇਟੀ ਹੈ ਮਨੁੱਖਤਾ ਦੇ ਭਲੇ ਲਈ ਹੀ ਕੰਮ ਕਰ ਰਹੀ ਹੈ। ਗੁਰੂ ਸਾਹਿਬਾਨਾਂ ਦੇ ਨਕਸ਼ੇ ਕਦਮਾਂ ਉੱਤੇ ਚੱਲ ਕੇ ਸਾਰਿਆਂ ਨੂੰ ਇਹੀ ਸੰਦੇਸ਼ ਦੇ ਰਹੀ ਹੈ ਕਿ ਗੁਰੂ ਦੇ ਲੜ ਲੱਗੋ, ਗੁਰੂ ਦੁਆਰਾ ਜਿਹੜੀਆਂ ਦਿੱਤੀਆਂ ਸ਼ਹਾਦਤਾਂ ਨੇ ਉਹਨਾਂ ਨੂੰ ਯਾਦ ਕਰੋ, ਆਪਣੇ ਬੱਚਿਆਂ ਨੂੰ ਜਿਹੜਾ ਸਿੱਖੀ ਸਰੂਪ ਦੇ ਨਾਲ ਜੋੜੋ ਤੇ ਮਨੁੱਖਤਾ ਦੇ ਭਲੇ ਲਈ ਹਰ ਟਾਈਮ, ਹਰ ਸਮੇਂ ਜਿਹੜਾ ਉਹ ਕੰਮ ਕਰਦੇ ਰਹੋ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.